ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਸੋਹਣਾ ਜਿਹਾ ਸੂਟ ਦਿਖਾ ਰਹੇ ਹਾਂ ਜੀ। ਇਹ ਨੈਚੁਰਲ ਕਰੇਪ ਦੇ ਸਟੱਫ ਦੇ ਉੱਪਰ ਰੈਡੀ ਕਰ ਰਹੇ ਹਾਂ ਆਪਾਂ। ਇਹ ਵਾਲਾ ਇਹਦਾ ਨੈਕ ਲਾਈਨ ਹੋਏਗੀ। ਨੈਕ ਲਾਈਨ ਬਹੁਤ ਹੀ ਹੈਵੀ ਰੈਡੀ ਕੀਤੀ ਆਪਾਂ। ਇਹ ਜਿੱਦਾਂ ਆਪਾਂ ਫਰੋਕ ਸੂਟ ਦੇ ਲਈ ਰੈਡੀ ਕੀਤਾ ਸੂਟ, ਇਹ ਬਾਡੀ ਹੋਏਗੀ ਉੱਪਰ ਫਰੋਕ ਦੀ। ਜਿੱਦਾਂ ਤੁਸੀਂ ਦੇਖ ਰਹੇ ਹੋ, ਇਹ ਬੇਲ ਪਾ ਕੇ ਆਪਾਂ ਇਹਨੂੰ ਮਤਲਬ ਡਿਜ਼ਾਈਨਿੰਗ ਕੀਤੀ ਹੋਈ ਆ ਔਰ ਸੈਂਟਰ 'ਚ ਆਪਾਂ ਦੋ ਛੋਟੀ ਛੋਟੀ ਬੇਲ ਪਾਈ ਆ ਛੋਟੇ ਛੋਟੇ ਬੂਟੇ ਪਾ ਕੇ। ਇਹ ਵਾਲੀ ਆਪਣੀ ਇੱਥੋਂ ਨੈਕ ਲਾਈਨ ਹੋ ਜਾਏਗੀ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਜੀ। ਇਹਦੀ ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਢੰਗ ਨਾਲ ਵਰਕ ਜਿਹੜਾ ਹੈਗਾ ਆਪਾਂ ਕੀਤਾ ਹੋਇਆ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦਾ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਜੀ। ਜਿੱਦਾਂ ਇਹ ਨੈਕ ਲਾਈਨ ਬਣੀ ਹੋਈ ਆ, ਉਸ ਤੋਂ ਬਾਅਦ ਆਪਾਂ ਇਹਦੀ ਬਾਜੂ ਰੈਡੀ ਕੀਤੀ ਆ ਜੀ ਇਸ ਤਰ੍ਹਾਂ। ਇਹ ਵਾਲੀ ਇਹਦੀ ਬਾਜੂ ਰੈਡੀ ਹੋਈ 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 ਆ। ਬਾਜੂ ਦੇ ਉੱਪਰ ਸਿਰਫ ਆਪਾਂ ਬੂਟੀ ਪਾਈ ਆ, ਉਹ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਛੋਟੀ ਛੋਟੀ ਬੂਟੀ ਪਾ ਕੇ ਪੂਰੀ ਬਾਜੂ ਜਿਹੜੀ ਹੈਗੀ ਆਪਾਂ ਉਹ ਰੈਡੀ ਕੀਤੀ ਹੋਈ ਆ। ਬਹੁਤ ਹੀ ਸੋਹਣਾ ਸੂਟ ਹੈ। ਆਲ ਓਵਰ ਸੂਟ ਹੋਏਗਾ ਜੀ, ਵਿਦਆਊਟ ਦੁਪੱਟਾ ਰਹੇਗਾ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ, ਕਿਸੇ ਵੀ ਸਟੱਫ ਦੇ ਉੱਪਰ ਕਸਟਮਾਈਜ਼ ਕਰਾ ਸਕਦੇ ਹੋ। ਉਸ ਤੋਂ ਬਿਨਾਂ ਵੀ ਆਪਣੇ ਦੋ ਸੂਟ ਹੋਰ ਰੈਡੀ ਹੋ ਰਿਹਾ, ਜਿੱਦਾਂ ਇੱਕ ਇਹ ਵਾਲਾ ਡਿਜ਼ਾਈਨਿੰਗ ਆ। ਫੁੱਲ ਡਿਜ਼ਾਈਨਿੰਗ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਦਾਂ ਦੀ ਡਿਜ਼ਾਈਨਿੰਗ ਇਹਦੀ ਬਾਜ਼ੂ ਦੇ ਉੱਪਰ ਬਣ ਰਹੀ ਆ। ਇਹ ਜਦੋਂ ਸੂਟ ਰੈਡੀ ਹੋ ਗਿਆ ਤਾਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਾਅਦ ਆਪਣਾ ਇਹ ਵਾਲਾ ਸੂਟ ਰੈਡੀ ਹੋ ਰਿਹਾ। ਇਹ ਆਫ ਵਾਈਟ ਮੋਡਲ ਸਾਟਨ the stuff ਹੈ, ਬਹੁਤ ਹੀ ਫਾਈਨ ਜਿਹਾ ਸਟੱਫ ਹੈ। ਇਹ ਸ਼ਰਟ ਦੇ ਫਰੰਟ 'ਚ ਆਪਾਂ ਬੂਟੀਆਂ ਪਾ ਰਹੇ ਹਾਂ। ਇਸ ਤਰ੍ਹਾਂ ਬੂਟੀਆਂ ਪੈਣਗੀਆਂ ਇਹਦੀਆਂ, ਜਿੱਦਾਂ ਇਹ ਨੇ। ਔਰ ਇਹ ਵਾਲਾ ਇਹਦੀ ਬਾਟਮ ਦਾ ਵਰਕ ਹੋਏਗਾ ਜੀ। ਜਦੋਂ ਸੂਟ ਫੁੱਲ ਰੈਡੀ ਹੋ ਜਾਏਗਾ, ਆਪਾਂ ਤੁਹਾਨੂੰ ਇਹਦੀ ਫੁੱਲ ਲੁੱਕ ਵੀ ਦਿਖਾਵਾਂਗੇ। ਸੋ ਇਹ ਵਾਲਾ ਸੂਟ ਤੁਸੀਂ ਆਰਡਰ ਕਰ ਸਕਦੇ ਹੋ ਕਿਸੇ ਵੀ ਕਲਰ ਜਾਂ ਕਿਸੇ ਵੀ ਸਟੱਫ ਦੇ ਵਿੱਚ। ਅਗਰ ਤੁਸੀਂ ਇਹ ਵਾਲੀ ਬੇਲ ਨੂੰ ਘੇਰੇ ਤੇ ਪਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਪਵਾ ਸਕਦੇ ਹੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.